ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਔਰ ਅੱਜ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਅੰਮ੍ਰਿਤਸਰ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਉਹਨਾਂ ਦੀ ਦੱਸ ਪੈ ਰਹੀ ਆ ਕਿ ਉਹ ਆ ਰਹੇ ਆ। ਇੱਕ ਲੋਪੋਕੇ ਚੋਗਾਵਾਂ ਦੇ ਕੋਲ, ਇੱਕ ਵੇਰਕਾ ਦੇ ਕੋਲ, ਇੱਕ ਕੁਲਦੀਪ ਸਿੰਘ ਧਾਲੀਵਾਲ ਜੋ ਮੰਤਰੀ ਨੇ, ਉਹ ਆ ਰਹੇ ਆ ਕੱਥੂ ਨੰਗਲ ਦੇ ਕੋਲ। ਇੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੋ ਉਹਨਾਂ ਦੀ ਵੀ ਹੈਗੀ ਆ ਇੱਥੇ ਪ੍ਰੋਗਰਾਮ ਦੀ ਸਾਨੂੰ ਜਾਣਕਾਰੀ ਕਿ ਆ ਰਹੇ ਆ। ਉਹਨਾਂ ਨੂੰ ਸਵਾਲ ਕਰਨ ਵਾਸਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਜੋ ਹੈ ਵੇਖ ਸਕਦੇ ਤੁਸੀਂ, ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਗੱਡੀਆਂ ਤੇ ਮੋਟਰਸਾਈਕਲਾਂ ਦੇ ਉੱਤੇ ਜਿਹੜੇ ਸਵਾਰ ਹੋ ਗਏ, ਉਹਨਾਂ ਨੂੰ ਸਵਾਲ ਕਰਨ ਵਾਸਤੇ, ਆਪਣੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਜਿਹੜੇ ਆ ਉਹ ਜਾ ਰਹੇ ਆ। ਆਸ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਜੋ ਬੜੇ ਜਾਣੇ ਜਾਂਦੇ ਆ ਆਪਣੇ ਲਹਿਜੇ ਵਾਸਤੇ ਗੱਲਾਂ ਬਾਤਾਂ ਦੇ, ਉਹ ਸਵਾਲਾਂ ਤੋਂ ਨਹੀਂ ਭੱਜਣਗੇ ਤੇ ਸਵਾਲਾਂ ਦੇ ਜਵਾਬ ਦੇ ਕੇ ਜਾਣਗੇ। ਸੋ ਮੁੱਖ ਮੰਤਰੀ ਸਾਹਿਬ, ਜੋ ਤੁਸੀਂ ਕਿਤੇ ਸ਼ਾਇਦ ਸੋਚਿਆ ਸੀ ਵੀ ਸ਼ਾਇਦ ਦੱਬ ਜਾਣਗੇ, ਬਹਿ ਜਾਣਗੇ, ਚੁੱਪ ਕਰ ਜਾਣਗੇ, ਇਹ ਬਹਿਣ ਵਾਲੇ ਨਹੀਂ ਹੈਗੇ। ਇਹ ਤੁਹਾਨੂੰ ਸਵਾਲ ਕਰਕੇ ਉਹਨਾਂ ਦੇ ਜਵਾਬ ਦਓਗੇ ਜਾਂ ਫਿਰ ਇਹਨਾਂ ਦੇ ਸਵਾਲਾਂ ਤੋਂ ਭੱਜੋਗੇ ਤੇ ਫਿਰ ਲੋਕ ਵੇਖਣਗੇ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ।